ਹਾਏ ਰੱਬਾ, ਮੈਨੂੰ ਤਾਂ ਹੁਣ ਸਮਝ ਨਹੀਂ ਆਉਣ ਡਈ ਕਰਾਂ ਤੇ ਕੀ ਕਰਾਂ। ਇੱਕ ਭੈਣ ਮੇਰੀ ਦੇ ਕੰਮ ਵੇਖ ਲਾ, ਉਹ ਵੀ ਉੱਡ ਗਈ ਇੱਥੋਂ, ਉਹ ਵੀ ਮਿਹਣੇ ਮਾਰਨ ਡਈ ਓ।
ਰਮਨ, ਕੀ ਹੋਇਆ? ਤੂੰ ਮੱਥੇ ਦਾ ਹੱਥ ਰੱਖ ਕੇ ਬੈਠੀ ਆ।
ਹੁਣ ਆਹਣਾ ਕੀ ਆ, ਜੋ ਘਰ ਵਿੱਚ ਹੋਣ ਡਿਆ ਉਹੀ ਗੱਲਾਂ ਵਾ। ਉੱਤੋਂ ਤੁਹਾਡਾ ਨਹੁੰ ਪੁੱਤ ਜਿਹੜਾ ਵਾ, ਉਹ ਵੀ ਮੈਨੂੰ ਗੱਲਾਂ ਕਰਨ ਡਏ ਆ, ਇਹ ਮੰਮੀ ਸਾਰੇ ਕੰਮ ਤੂੰ ਹੀ ਕੀਤੇ ਸੀ। ਬੰਦਾ ਇਹਨਾਂ ਨੂੰ ਪੁੱਛੇ, ਜਿਹੜਾ ਪੈਲੀ ਬੰਨਾ ਸੀ ਤੇ ਪੈਸਾ ਧੇਲਾ ਸੀ, ਤੁਸੀਂ ਸਾਂਭਣਾ ਸੀ ਕਿ ਮੰਮੀ ਨੇ ਸਾਂਭ ਲੈਣਾ ਸੀ ਇਕੱਲੀ ਨੇ?
ਤੂੰ ਲੱਗੀ ਸੀ ਨਾ ਉਹਨਾਂ ਦੇ ਮਗਰ, ਚੰਗੀ ਰਹਿ ਗਈ ਹੁਣ?
ਨਾਲੇ ਭੈਣ ਦੇ ਮਿਹਣੇ ਮਾਰਨ ਡਏ ਆ, ਉਦਾਂ ਤੇ ਇੱਥੇ ਬੈਠੀ ਰਹਿੰਦੀ ਹੁੰਦੀ ਸੀ, ਹੁਣ ਚਲ ਗਈ ਆ, ਉਹਨੇ ਸਾਡਾ ਘਰ ਪੁੱਟਿਆ ਵਾ। ਕਾਹਦਾ ਘਰ ਪੁੱਟਿਆ ਵਾ? ਉਹਨੇ ਪੈਸੇ ਉਦਾਂ ਵੀ ਨਹੀਂ ਸੀ ਦੇਣੇ। ਮੈਂ ਸਭ ਜਾਣਦੀ ਹਾਂ ਕੰਮ ਉਹਦਾ। ਜਿਹਨੂੰ ਚਾਲੀ ਲੱਖ ਚੁੱਪ ਚਪੀਤਿਆਂ ਮਿਲ ਜੇ, ਦਿੰਦਾ ਪੈਸੇ?
ਦਲਜੀਤ ਵੀ ਗੱਲਾਂ ਕਰਦਾ ਵਾ?
ਆਹੋ, ਤੇ ਦਲਜੀਤ ਘੱਟ ਵਾ? ਉਹਨੂੰ ਮੈਂ ਕਿਹਾ ਸੀ ਫੋਨ ਲਾ ਉਹਨੂੰ, ਭਲਾ ਕੀ ਆਂਦੀ ਆ। ਸੰਦੀਪ ਨੂੰ ਕਿਹਾ ਸੀਗਾ।
ਅੱਛਾ।
ਸੰਦੀਪ ਨੇ ਫੋਨ ਲਾਇਆ, ਉਹਨੇ ਕਿਤੇ ਕਹਿਤਾ ਹੋਊ ਵੀ ਮੈਂ ਨਹੀਂ ਅਜੇ ਆਉਣਾ, ਤੇ ਉਸੇ ਵੇਲੇ ਮੈਨੂੰ ਵੀ ਗੱਲਾਂ ਬਾਤਾਂ ਕੀਤੀਆਂ, ਮੰਮੀ ਮੇਰੇ ਉਹਨਾਂ ਵਿੱਚ ਲਿਆਓ, ਮੈਂ ਨਹੀਂ ਕਿਸੇ ਗੱਲ ਦੇ ਵਿੱਚ ਆਉਣਾ, ਆਪੇ ਗੱਲ ਕਰਿਆ ਕਰੋ, ਜਾਓ ਉੱਥੇ ਚਲ ਜਾਓ। ਜਾ ਕੇ ਤੇ ਦਲਜੀਤ ਦੇ ਕੰਨਾਂ 'ਚ ਵਾਲਾ ਪਾਉਣ ਡਿਆ ਵੀ ਵੀ ਮੰਮੀ ਨੇ ਮੇਰੇ ਕੋਲ ਫੋਨ ਲਵਾਇਆ। ਉਹ ਭਰਾ ਪੀਤਾ ਆਣ ਕੇ ਤੇ ਮੇਰੇ ਦੁਆਲੇ ਹੋ ਗਿਆ, ਮੰਮੀ ਸਾਰਾ ਕਸੂਰ ਹੀ ਤੇਰਾ ਵਾ। ਤੁਸੀਂ ਦੱਸੋ ਮੇਰਾ ਕਾਹਦਾ ਕਸੂਰ ਵਾ?
ਮੈਂ ਤਾਂ ਪਹਿਲੋਂ ਵੀ ਤੇਰਾ ਕਸੂਰ ਕੱਢਦਾ ਸੀ ਤੇ ਹੁਣ ਵੀ। ਤੂੰ ਕਹਿੰਦੀ ਨਹੀਂ, ਇਹਨਾਂ ਨੂੰ ਲੈ ਲੈ ਦੇਣ ਡਈ ਤੂੰ ਜਾਇਦਾਦ, ਚੰਗੀ ਰਹਿ ਗਈ ਹੁਣ?
ਢੱਠੇ ਖੂਹ 'ਚ ਪੈਣ, ਨਾ ਮੈਂ ਕਰਨਾ ਫੋਨ ਤੇ ਨਾ ਜਾਣਾ ਮੈਂ ਉੱਥੇ। ਮੈਨੂੰ ਕੀ ਲੋੜ ਪਈ ਇਹਨਾਂ ਦਾ ਕਰਕੇ ਬੇਇੱਜ਼ਤੀ ਕਰਾਉਣ ਦੀ? ਆਪੇ ਕਿੱਲੇ ਡੇਢ ਕਿੱਲੇ ਵਿੱਚ ਨਾਲੇ ਤੇ ਗੁਜ਼ਾਰਾ ਕਰਨਗੇ ਤੇ ਨਾਲੇ ਲੱਗ ਜੂਗੀ ਲੋ ਵੀ ਪੈਸਾ ਕਿੱਥੋਂ ਆਉਂਦਾ ਵਾ।
ਰਮਨ, ਤੂੰ ਆਹ ਗੱਲ ਪਹਿਲੋਂ ਸੋਚਦੀ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ। ਉਹਨੇ ਵਿਚਾਰੀ ਨੇ ਇੱਥੇ ਬੈਠੀ ਨੇ ਰੋਟੀ ਖਾਈ ਜਾਣੀ ਸੀ। ਤੂੰ ਇਹਦੇ ਮਗਰ ਲੱਗੀ ਦਲਜੀਤ ਦੇ ਵੀ ਜਿੱਦਾਂ ਕਹੀ ਜਾਂਦਾ ਤੂੰ ਕਰੀ ਜਾਂਦੀ ਆ।
ਹੈ ਹੋ ਤੇ ਮੇਰੇ ਕੋਲ ਗਲਤੀ ਹੋ ਗਈ।
ਉਹਨੂੰ ਵਿਚਾਰੀ ਨੂੰ ਘਰੋਂ ਕੱਢਿਆ ਤੂੰ। ਜੇ ਚਾਲੀ ਲੱਖ ਰੁਪਈਆ ਉਹਦੇ ਕੋਲ ਹੁੰਦਾ ਤੇ ਅਸੀਂ ਵੀ ਬਹਿ ਕੇ ਰੋਟੀ ਖਾਂਦੇ।
ਮੈਂ ਤੇ ਸੋਚਿਆ ਸੀਗਾ ਵੀ ਇਹਨੇ ਲੈ ਕੇ ਪੈਸੇ ਤੇ ਪੇਕੇ ਚਲ ਜਾਣਾ ਜਾਂ ਵਿਆਹ ਕਰਵਾ ਲੈਣਾ ਵਾ, ਚਲੋ ਪੈਸੇ ਲੈ ਕੇ ਤੇ ਇਹਨਾਂ ਨੂੰ ਦੋਵਾਂ ਜੀਆਂ ਨੂੰ ਦੇ ਦੂੰਗੀ, ਆਪਣਾ ਘਰ ਬਾਰ ਬਣਾ ਲੈਣਗੇ, ਆਪਣਾ ਗੁਜ਼ਾਰਾ ਗਾੜੀ ਵਧੀਆ ਕਰਨਗੇ। ਮੈਨੂੰ ਕੀ ਪਤਾ ਸੀ ਇਹਨਾਂ ਉਲਟੇ ਮੈਨੂੰ ਹੀ ਪੈਣਾ ਵਾ ਵੀ ਸਾਰਾ ਕਸੂਰ ਹੀ ਮਾਤਾ ਦਾ ਵਾ।
ਉਹ ਜਿੰਨਾ ਕਰਕੇ ਤੂੰ ਮਰਨ ਡਈ, ਉਹਨਾਂ ਸਿਰ 'ਚ ਸਵਾਹ ਪਾਤੀ ਕਿ ਨਹੀਂ ਸਾਰੀ?
ਪਾਤੀ ਆ ਕਿ ਹੋਰ ਕਿੱਦਾਂ ਪਾਉਣੀ ਆ? ਨਾ ਮੈਂ ਕਿਸੇ ਨੂੰ ਦੱਸਣ ਜੋਗੀ ਵੀ ਹੁਣ ਮੇਰੇ ਘਰ ਵਿੱਚ ਆਹ ਬਣ ਡਿਆ ਵਾ, ਕਸੂਰ ਸਾਰਾ ਮੇਰਾ ਨਿਕਲ ਆਇਆ ਵਾ। ਪਰ ਮੇਰੀ ਗੱਲ ਸੁਣ ਲਓ, ਮੈਂ ਨਹੀਂ ਜੇ ਉੱਥੇ ਜਾਣਾ। ਉਦਾਂ ਤੇ ਮੈਂ ਮਨ ਬਣਾਉਣ ਡਈ ਹਾਂ ਵੀ ਕੋਈ ਗੱਲ ਨਹੀਂ ਚੱਲ ਜੂੰਗੀ, ਪਰ ਜਿਹੜੀਆਂ ਇਹਨਾਂ ਦੋਵਾਂ ਜੀਆਂ ਦੀਆਂ ਕਰਤੂਤਾਂ ਨਾ, ਇਹਨਾਂ ਕਰਕੇ ਨਹੀਂ ਜੇ ਜਾਣਾ ਹੁਣ।
ਮੈਂ ਤਾਂ ਤੈਨੂੰ ਪਹਿਲੋਂ ਕਹਿੰਦਾ ਹੁੰਦਾ ਸੀ, ਰਮਨ ਆਖੇ ਲੱਗ ਜਾ, ਆਖੇ ਲੱਗ ਜਾ, ਪਰ ਤੈਨੂੰ ਤੂੰ ਉਹਨਾਂ ਦੇ ਹੱਥਾਂ ਤੇ ਚੜੀ ਸੀ।
ਨਹੀਂ, ਉਹ ਮੀਣੀ ਜੀ ਪਹਿਲਾਂ ਤਾਂ ਮੰਮੀ ਜੀ ਮੰਮੀ ਜੀ ਕਰਦੀ ਹੁੰਦੀ ਸੀਗੀ, ਤੇ ਹੁਣ ਵੇਖੋ ਹੁਣ ਦੂਜੇ ਪਾਸੇ ਹੋ ਗਈ ਆ।
ਤੂੰ ਆਪਣੀ ਭੈਣ ਦੇ ਕੰਮ ਵੇਖ ਲਾ, ਜਿੰਨਾ ਚਿਰ ਘਰ ਵਸਦਾ ਸੀ ਓਨਾ ਚਿਰ ਬੈਠੀ ਰਹੀ, ਜਦੋਂ ਉੱਜੜ ਗਿਆ ਤਾਂ ਉਹ ਵੀ ਉਹਨਾਂ ਆਪਣਾ ਡੰਡਾ ਡੋਰਾ ਚੁੱਕੇ ਤੇ ਭੱਜ ਗਈ ਹੈ।
ਲੈ ਦੱਸ, ਕਿੰਨੇ ਦਿਨ ਤਾਂ ਹੋ ਗਏ ਉਹਨੂੰ ਆਈ ਨੂੰ, ਕੀ ਕਰੇ ਹੁਣ? ਉਹ ਭਾਜੀ ਵਿਚਾਰੇ ਵੀ ਇਕੱਲੇ ਹੁੰਦੇ ਆ, ਰੋਟੀ ਪਾਣੀ ਉਹਨੇ ਵਿਚਾਰੇ ਖੁਥੜੇ ਨੇ ਖਾਣਾ ਕਿ ਨਹੀਂ ਖਾਣਾ? ਪੱਕੀ ਆ ਜੀ ਇੱਥੇ ਹੁਣ।
ਤੇ ਜਦੋਂ ਇੱਥੇ ਰਹਿੰਦੀ ਸੀ ਤੇ ਉਦੋਂ ਕਿੱਥੋਂ ਖਾਂਦਾ ਸੀ ਉਹ?
ਚੱਲ ਆਂਢ ਗੁਆਂਢ ਦੋ ਚਾਰ ਦਿਨ ਹੀ ਰੋਟੀ ਪਾਣੀ ਦਿੰਦਾ ਹੁੰਦਾ ਵਾ, ਪੱਕਾ ਨੇ ਕਿਸੇ ਨੇ ਠੇਕਾ ਨਹੀਂ ਲਿਆ, ਆਪਣੇ ਘਰਾਂ ਦੇ ਬੁੱਤੇ ਮਹਾਂ ਲੰਘਣ ਡਏ ਆ।
ਤੂੰ ਉਹਨੂੰ ਕਹਿੰਦੀ ਤੇ ਸਹੀ ਵੀ ਦੋ ਕੁ ਦਿਨ ਰਹਿ ਭੈਣ, ਫੇਰ ਚੱਲ ਜੀ।
ਮੈਂ ਤਾਂ ਕਿਹਾ ਸੀ ਉਹਨੂੰ, ਫੋਨ ਤੇ ਫੋਨ ਆਈ ਜਾਂਦਾ ਸੀ, ਨਿਆਣੇ ਵੀ ਮਗਰੋਂ ਫੋਨ ਕਰਦੇ ਸੀ ਵੀ ਡੈਡੀ ਲਾਗੇ ਜਾ, ਉਹ ਇਕੱਲਾ ਵਾ ਘਰ।
ਨਹੀਂ, ਉਹਨੂੰ ਇਕੱਲੇ ਨੂੰ ਕੀ ਹੁੰਦਾ ਸੀ? ਜਦੋਂ ਇੱਥੇ ਆਉਂਦੀ ਸੀ ਤੇ ਉਦੋਂ ਵੀ ਤਾਂ ਰਹਿੰਦਾ ਸੀ।
ਜਿੱਥੇ ਅੱਗੇ ਭਰਜਾਈ ਕੋ ਖਾਂਦਾ ਉੱਥੇ ਖਾਈ ਜਾਂਦਾ।
ਉਹ ਚੰਗਾ, ਉਹਨੇ ਆਪਣੇ ਘਰ ਵੱਲ ਕਾਹਨੂੰ ਵੇਖਣਾ ਸੀ, ਇੱਥੇ ਬੈਠੀ ਰਹਿਣਾ ਸੀ ਡੇਰਾ ਲਾ ਕੇ।
ਹੁਣ ਬੈਠੀ ਰਹਿ ਮੱਥੇ ਤੇ ਹੱਥ ਰੱਖ ਕੇ ਇਦਾਂ ਹੀ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਸਾਰਾ ਟੱਬਰ ਹੀ ਮੇਰੇ ਦੁਆਲੇ ਹੋਇਆ ਵਾ। ਜੇ ਇਹ ਆ, ਇਹ ਵੀ ਮੇਰੇ ਦੁਆਲੇ, ਤੇਰਾ ਹੀ ਕਸੂਰ ਵਾ, ਇਹਨਾਂ ਦਾ ਸੋਚਦੀ ਰਹੀ। ਹਾਏ ਹਾਏ, ਆਪਣੇ ਘਰ ਦਾ ਹੀ ਬੰਦਾ ਸੋਚਦਾ ਵਾ, ਆਪ ਤੇ ਗਾਂਹ ਨੂੰ ਹੱਥ ਪਾਈਦਾ ਵਾ, ਕੀ ਪਤਾ ਹੁੰਦਾ ਵਾ ਵੀ ਪਛਾਣ ਹੋ ਜਾਣਾ ਵਾ। ਮਹਾਰਾਜ ਜਿੱਥੇ ਰੱਖੇ ਉੱਥੇ ਰਹਿਣਾ ਪੈਂਦਾ, ਕੀ ਕਰਾਂ ਹੁਣ ਮੈਂ, ਮੈਨੂੰ ਤਾਂ ਸਮਝ।
ਉੱਪਰ ਬੈਠੇ ਆ, ਮੈਂ ਹਵੇਲੀ ਵੱਲ ਵੇਖਣ ਡਈ ਆ। ਅੱਜ ਤੇ ਧੁੱਪ ਵਾਹਵਾ ਲੱਗੀ ਆ ਨਾ।
ਉਹ ਵਧੀਆ ਹੋਇਆ, ਨਹੀਂ ਤੇ ਠੰਡ ਬੜੀ ਸੀ।
ਹਾਂਜੀ, ਉੱਪਰ ਕੀ ਕਰਨ ਡੇ ਤੁਸੀਂ?
ਉਹ ਕੋਈ ਨਹੀਂ, ਵਿਹਲੇ ਫੋਨ ਚਲਾਉਣਾ, ਕੀ ਕਰਨਾ ਹੈ।
ਮੈਂ ਹਵੇਲੀ ਵੱਲ ਵੇਂਦੀ ਆਈ, ਮੈਂ ਸ਼ਾਇਦ ਉੱਧਰ ਗਏ ਆ।
ਮੈਂ ਕੋਠੇ ਤੇ ਆ ਕੇ ਬਹਿ ਗਿਆ, ਥੱਲੇ ਕੀ ਕਰਨਾ ਵਾ।
ਅੱਛਾ ਅੱਛਾ, ਠੀਕ ਆ।
ਮੰਮੀ ਲੱਗੀ ਕੜੀ ਹੁਣ ਦੱਸ।
ਜੀ ਨਹੀਂ ਕਰਦਾ ਬਹਿਣ ਨੂੰ ਮੰਮੀ ਲਾਗੇ। ਅੱਗੇ ਉਹ ਹੀ ਉਹਦੇ ਲਾਗੇ ਬਹਿਣ ਨੂੰ ਜੀ ਨਹੀਂ ਕਰਦਾ ਹੁੰਦਾ ਸੀ, ਹੁਣ ਮੰਮੀ ਲਾਗੇ ਬਹਿਣ ਨੂੰ ਦਿਲ ਨਹੀਂ ਕਰਦਾ। ਅੱਗੇ ਉਹ ਹੀ ਉਹਦੇ ਲਾਗੇ ਬਹਿਣ ਨੂੰ ਦਿਲ ਨਹੀਂ ਕਰਦਾ ਹੁੰਦਾ ਸੀ। ਤੇ ਨਾ ਸਾਰਾ ਕੁਝ ਗਵਾ ਬੈਠੇ ਆ। ਮੰਮੀ ਨੇ ਵੀ ਨਾ ਜ਼ਿਆਦਾ ਕਾਹਲੀ ਕਰ ਲਈ ਆ। ਉਦੋਂ ਨਾ ਕਾਹਲੀ ਕਰਦੇ ਤੇ ਆਹ ਕੁਝ ਹੋਣਾ ਹੀ ਨਹੀਂ ਸੀ। ਉਹਨੂੰ ਬੰਨ੍ਹ ਕੇ ਬਹਿ ਗਏ, ਨਾ ਕਿਸੇ ਨੇ ਪੁੱਛਿਆ ਨਾ ਗਿੱਛਿਆ, ਸਾਰਾ ਪਵਾੜਾ ਪੈ ਗਿਆ।
ਉਹ ਮੰਮੀ ਜਲਦੀ ਕਰ ਗਈ ਆ, ਪਤਾ ਨਹੀਂ ਉਹਦੇ ਘਰ ਨਿਆਣਾ ਹੋਣਾ ਕਿ ਨਹੀਂ ਹੋਣਾ। ਸਭ ਕੁਛ ਸਾਨੂੰ ਦੇਣਾ ਸੀ ਉਹਨੇ, ਕਈ ਕੁਛ ਸਵਾਰ ਲੈਣਾ ਸੀ ਆਪਾਂ ਉਹਦੇ ਵਿੱਚ।
ਇਹ ਤੇ ਗੱਲ ਸਹੀ ਆ, ਹੌਸਲਾ ਕਰ ਲੈਂਦੇ ਉਦੋਂ ਹੀ।
ਹੌਸਲਾ ਕੀਤਾ ਨਹੀਂ ਨਾ ਮੰਮੀ ਨੇ, ਮੈਨੂੰ ਵੀ ਨਾਲ ਲੈ ਲਿਆ। ਡੈਡੀ ਬੜਾ ਸਮਝਾਉਂਦੇ ਹੁੰਦੇ ਸਾਨੂੰ ਵੀ ਕਰ ਲਓ ਮੇਰੀ ਗੱਲ ਮੰਨ ਲਓ, ਅਸੀਂ ਨਹੀਂ ਮੰਨੀ ਉਹਨਾਂ ਨੇ ਇੱਕ ਗੱਲ।
ਡੈ ਡੈਡੀ ਜੋ ਵੀ ਕਹਿੰਦੇ ਸੀ ਨਾ ਸੱਚ ਹੀ ਕਹਿੰਦੇ ਸੀ, ਪਰ ਨਾ ਹੀ ਉਹਨਾਂ ਦੀ ਇੱਕ ਨਹੀਂ ਮੰਨੀ।
ਡੈਡੀ ਦੀ ਮੰਨ ਲੈਂਦੇ ਨਾ ਸਭ ਕੁਛ ਸਾਨੂੰ ਮਿਲ ਜਾਣਾ ਸੀ। ਮੰਮੀ ਦੀ ਮੰਨ ਕੇ ਬਹਿ ਗਏ, ਆ ਬੈਠੀ ਹੁਣ ਥੱਲੇ ਹੁਣ।
ਬੈਠੇ ਰਹਿਣ, ਅਸੀਂ ਕੀ ਕਰੀਏ ਹੁਣ ਇਹਨੂੰ।
ਕਰਨਾ ਉਹਨੂੰ ਕੀ ਆ, ਸਭ ਕੁਝ ਸਾਡੇ ਉੱਤੋਂ ਚਲ ਗਿਆ ਵਾ।
ਮਾਸੀ ਦੀਆਂ ਸਲਾਹਾਂ ਲੈਂਦੇ ਰਹੇ, ਮਾਸੀ ਨੇ ਆਹ ਸਲਾਹ ਦਿੱਤੀ ਲੈ ਲਓ।
ਮਾਸੀ ਦੀ ਸਲਾਹ ਲੈ ਕੇ ਤੇ ਆਹੋ ਕੋ ਬਣਿਆ ਵਾ, ਉਹ ਆਪਣੇ ਜਾ ਕੇ ਪਿੰਡ ਬਹਿ ਗਈ ਹੁਣ।
ਉਹਨੂੰ ਕੀ ਆ, ਉਹਨੂੰ ਖੁਸ਼ੀ ਹੋ ਗਈ ਕਿ ਮੇਰਾ ਰਿਸ਼ਤਾ ਨਹੀਂ ਲਿਆ ਸੀ, ਹੁਣ ਇਦਾਂ ਹੀ ਹੋਣਾ ਚਾਹੀਦਾ ਇਹਨਾਂ ਨਾਲ।
ਉਹਨੇ ਸਾਰੀ ਇਹੋ ਗੱਲ ਦਾ ਕੱਢਿਆ ਵਾ ਕਿ ਰਿਸ਼ਤਾ ਨਹੀਂ ਲਿਆ, ਤੇ ਯਾਰ ਰਿਸ਼ਤਾ ਲੈ ਕੇ ਪਤਾ ਨਹੀਂ ਕੀ ਹੋ ਜਾਣਾ ਸੀ।
ਹੁਣ ਕੀ ਬਣੂਗਾ ਸਮਝ ਨਹੀਂ ਆਉਣ ਦੀ।
ਬਾਨਾ ਕੀ ਆ, ਪੈਸੇ ਉਹ ਲੈ ਗਈ ਆ, ਪੈਲੀ ਵੀ ਜਾਣੀ ਹੁਣ।
ਚੱਲ ਪੈਸੇ ਨਾ ਮਿਲਦੇ, ਪੈਲੀ ਤੇ ਸਾਡੇ ਕੋਲ ਹੁੰਦੀ।
ਉਹ ਸਭ ਕੋਲ ਸਾਡੇ ਕੋਲ ਮੈਂ ਹੋਣਾ ਸੀ ਸੰਦੀਪ, ਕੋਹ ਨਹੀਂ ਜਾਣਾ ਸਾਡੇ ਹੱਥੋਂ। ਕਿੱਥੇ ਲੈ ਆਣਾ ਸੀ ਉਹਨੇ, ਪਿੱਛੇ ਥੋੜੀ ਦੇ ਆਉਣਾ ਸੀ, ਇੱਥੇ ਰਹਿਣਾ ਸੀ।
ਤੁਸੀਂ ਮੰਮੀ ਕੋ ਆਏ ਸੀ, ਕੀ ਕਹਿੰਦੇ ਤੁਹਾਨੂੰ ਫਿਰ?
ਆਖਣਾ ਉਹਨਾਂ ਨੇ ਕੀ ਸੀ, ਤੂੰ ਆ ਗਿਆ ਸੰਦੀਪ ਦੀਆਂ ਗੱਲਾਂ 'ਚ ਆ ਗਿਆ ਹੁਣ ਤੂੰ। ਮੈਂ ਸੰਦੀਪ ਦੀਆਂ ਗੱਲਾਂ 'ਚ ਮੈਂ ਨਹੀਂ ਆਇਆ, ਤੁਸੀਂ ਸਭ ਕੁਝ ਗਲਤ ਕਰਨ ਡੇ ਹੋ। ਪਹਿਲੀ ਗੱਲ ਉਹਨੂੰ ਫੋਨ ਕਰਨਾ ਬਣਦਾ ਨਹੀਂ ਹੁਣ, ਜੋ ਚਲੀ ਗਈ ਇੱਥੋਂ ਦੇ।
ਮੈਂ ਤਾਂ ਬਾਰ-ਬਾਰ ਮੰਮੀ ਨੂੰ ਇਹੋ ਸਮਝਾਇਆ ਕਿ ਨਾ ਫੋਨ ਕਰੀਏ, ਮੰਮੀ ਵੀ ਮੰਨਦੇ ਨਹੀਂ, ਆ ਹੀ ਜਾਣਾ ਉਹਨੇ, ਉਹਨੇ ਨਹੀਂ ਆਉਣਾ ਹੁਣ।
ਪਹਿਲਾਂ ਕਾਹਲੀ ਕਰਕੇ ਸਭ ਕੁਝ ਗਵਾਇਆ ਵਾ, ਹੁਣ ਸਾਡੇ ਕੋਲ ਫੋਨ ਕਰਕੇ ਨਾ ਪੈਲੀ ਵੀ ਗਵਾਉਣੀ ਵੇਖ ਲਈ ਭਾਵੇਂ। ਉਹਦਾ ਭਾਵੇਂ ਉਹ ਨਾ ਕਰਾ ਲੈਣ, ਉਹਨਾਂ ਲੈ ਕੇ ਨਹੀਂ ਜਾਣੀ ਇੱਥੋਂ ਅਜੇ, ਵਾਹੁਣੀ ਆਪਾਂ ਹੀ ਅਜੇ।
ਪਰ ਜਿੱਦਾਂ ਮੰਮੀ ਕਰਨ ਡੇ ਆ ਨਾ, ਉਹਨਾਂ ਲੈ ਵੀ ਜਾਣੀ, ਵੇਖ ਲਈ ਭਾਵੇਂ।
ਮੈਂ ਤੁਹਾਨੂੰ ਇੱਕ ਗੱਲ ਕਵਾਂ, ਜੇ ਮੰਨੋ ਤੇ?
ਦੱਸੋ।
ਤੁਸੀਂ ਡੈਡੀ ਦੇ ਨਾਲ ਜਾਓ।
ਕਿੱਥੇ?
ਪੈਲੀ ਬਦਲੇ ਕੁਝ ਨਾ ਕੁਝ ਕਰਨਾ ਹੀ ਪੈਣਾ ਸਾਨੂੰ।
ਉਹਨਾਂ ਕੋਲ?
ਹਾਂਜੀ।
ਉਹ ਸੰਦੀਪ ਰਹਿਣ ਦੇ, ਉਹ ਬੇਇੱਜ਼ਤੀ ਬੜੀ ਕਰਨੀ ਉਹਨਾਂ ਨੇ।
ਚਲੋ ਪੈਲੀ ਦੇ ਬਦਲੇ ਬੇਇੱਜ਼ਤੀ ਕਰਾਉਣੀ ਵੀ ਪਊਗੀ ਤੇ ਫਿਰ ਕੀ ਹੋ ਗਿਆ ਵਾ?
ਪਹਿਲੀ ਗੱਲ ਤੇ ਡੈਡੀ ਨੇ ਨਹੀਂ ਮੰਨਣਾ। ਡੈਡੀ ਨੇ ਕੀ ਕਿਹਾ ਭਲਾ ਆ ਕੇ ਕਿ ਅੱਜ ਤੋਂ ਬਾਅਦ ਮੈਂ ਉੱਥੇ ਨਹੀਂ ਜਾਣਾ।
ਸ਼ਾਇਦ ਤੁਹਾਡੀ ਗੱਲ ਮੰਨ ਹੀ ਲੈਣ, ਇੱਕ ਵਾਰੀ ਕਹਿ ਕੇ ਤੇ ਵੇਖੋ।
ਉਹਨਾਂ ਪਤਾ ਕੀ ਕਹਿਣਾ ਵਾ ਕਿ ਪੈਲੀ ਕਰਕੇ ਆ ਗਏ ਆ।
ਤੁਸੀਂ ਤੇ ਪਹਿਲਾਂ ਹੀ ਗਲਤ ਸੋਚੀ ਜਾਂਦੇ, ਕੀ ਪਤਾ ਚੰਗਾ ਹੀ ਹੋਵੇ।
ਉਹ ਸੰਦੀਪ, ਹੋਣੀ ਹੈ ਗੱਲ, ਜਿਹੜੀ ਚਾਲੀ ਲੱਖ ਰੁਪਇਆ ਲੈ ਗਈ ਹੈ ਨਾ, ਉਹਨੇ ਪੈਲੀ ਛੱਡਣੀ ਆ। ਜੇ ਉਹਨੂੰ ਇੰਨਾ ਹੁੰਦਾ ਨਾ ਮੈਨੂੰ ਤਾਂ ਕੋਈ ਕਰਨਾ ਵਾ, ਉਹਨੇ ਇੱਥੋਂ ਨਹੀਂ ਜਾਣਾ।
ਸ਼ਾਇਦ ਮੰਨ ਹੀ ਜਾਵੇ। ਹੁਣ ਫਿਰ ਕੀ ਕਰੀਏ ਹੁਣ?
ਕਰਨਾ ਉੱਥੇ ਕੀ ਹੈ, ਬਸ ਦੋ ਕਿੱਲੇ ਰਹਿ ਗਏ ਆ, ਉਹਨਾਂ ਨਾਲ ਗੁਜ਼ਾਰਾ ਕਰਨਾ ਪੈਣਾ ਵਾ, ਹੋਰ ਕੀ ਹੋਣਾ ਵਾ।
ਸਾਨੂੰ ਤੇ ਮਾਣ ਹੀ ਬੜਾ ਸੀ ਕਿ ਸਾਡੇ ਕੋਲ ਪੈਸੇ ਵੀ ਆ ਜਾਣੇ ਆ ਤੇ ਪੈਲੀ ਵੀ ਸਾਡੇ ਕੋਲ ਆ।
ਇਹ ਸਭ ਕੋ ਨਾ ਮੰਮੀ ਕਰਕੇ ਹੋਇਆ ਜੀ। ਮੰਮੀ ਦਾ ਮੂੰਹ ਵੇਖਣ ਨੂੰ ਜੀ ਨਹੀਂ ਕਰਦਾ ਹੁਣ।
ਤੁਸੀਂ ਜਾਓ ਤਾਂ ਸਹੀ ਇੱਕ ਵਾਰੀ ਡੈਡੀ ਕੋਲ, ਕੀ ਕਹਿੰਦੇ ਆ, ਹਾਂ ਨਾ ਦਾ ਜਵਾਬ ਤੇ ਦੇਣਗੇ।
ਉਹ ਚੱਲ ਜੇ ਜ਼ਿਆਦਾ ਕਹਿਣ ਦੀ ਹੈ ਨਾ, ਪੁੱਛ ਕੇ ਵੇਖ ਲੈਣਾ ਵਾ, ਹੋਣੀ ਉੱਥੇ ਬੇਇੱਜ਼ਤੀ ਆ, ਵੇਖ ਲਈ ਭਾਵੇਂ।
ਚਲੋ ਕੋਈ ਗੱਲ ਨਹੀਂ, ਬੇਇੱਜ਼ਤੀ ਹੋ ਜਾਊਗੀ ਫਿਰ ਕੀ ਆ। ਚਲੋ ਫਿਰ ਮੈਂ ਵੇਖਾਂ ਮੈਂ ਥੱਲੇ ਕੰਮ ਤੇ ਆ ਜਾਇਓ ਫਿਰ, ਠੀਕ ਆ?
ਉਹ ਲਵਲੀ ਸ਼ਾਇਦ ਮੰਨ ਜੇ, ਭਾਬੀ ਨੇ ਨਹੀਂ ਮੰਨਣਾ, ਵੇਖ ਲਈ ਭਾਵੇਂ। ਚੱਲ ਜਾਣਾ ਮੈਂ ਵੀ, ਡੈਡੀ ਯਾਰ ਵਾਲਾ ਕੀ ਕਹਿੰਦੇ ਆ।
ਹਾਏ ਠੰਡ ਲੱਗਣ ਡਈ ਆ, ਚਾਹ ਪੀਣ ਨੂੰ ਜੀ ਕਰਨ ਡਿਆ ਵਾ। ਸੰਦੀਪ ਲੱਗਦਾ ਰਸੋਈ ਵਿੱਚ ਹੀ ਆ, ਇਹਨੂੰ ਕਹਿੰਨੀ ਚਾਹ ਬਣਾ। ਸੰਦੀਪ!
ਹਾਂਜੀ ਮੰਮੀ, ਬੁਲਾਉਣ ਡੇ?
ਬੁਲਾਉਣਾ ਕੀ ਆ, ਮੈਨੂੰ ਥੋੜੀ ਜਿਹੀ ਚਾਹ ਬਣਾ ਕੇ ਦੇ ਹਾਂ, ਮੇਰਾ ਚਾਹ ਪੀਣ ਨੂੰ ਦਿਲ ਕਰਨ ਡਿਆ ਵਾ।
ਚਾਹ ਬਣਾ ਕੇ ਦੇ? ਹੁਣੇ ਤੇ ਜੇ ਚਾਹ ਪੀਤੀ ਸੀ, ਫੇਰ ਮੰਗਣ ਲੱਗ ਪਏ ਤੁਸੀਂ ਚਾਹ।
ਸੰਦੀਪ, ਤੇਰੇ ਬੋਲਣ ਦਾ ਢੰਗ ਕੀ ਆ? ਕਿੱਦਾਂ ਬੋਲਣ ਡਈ ਗਾੜੀ ਤੂੰ?
ਮੰਮੀ, ਮੈਂ ਤਾਂ ਚੰਗਾ ਹੀ ਬੋਲਣ ਡਈ ਆ।
ਚੰਗਾ ਬੋਲਣ ਡਈ, ਏਦਾਂ ਬੋਲੀਦਾ ਵਾ? ਤੂੰ ਕਹਿ ਮੰਮੀ ਕੋਈ ਨੀ ਚਾਹ ਬਣਾ ਦਿੰਨੀ ਆ।
ਘਰ ਮੇਰੇ ਕੋ ਨਹੀਂ ਬਣਦੀ ਬੁੰਦੀ ਚਾਹ। ਮੰਮੀ ਇੱਧਰ ਆਉਂਦੇ ਚਾਹ ਮੰਗ ਲੈਂਦੇ, ਉੱਧਰ ਆਉਂਦੇ ਚਾਹ, ਮੈਂ ਵਿਹਲੀ ਆ ਚਾਹ ਬਣਾਉਣ ਤੇ ਸਾਰਾ ਦਿਨ?
ਚੱਲ ਕੋਈ ਗੱਲ ਨਹੀਂ, ਹੁਣ ਮੈਂ ਨਾ ਇਸ ਘਰ ਵਿੱਚ ਵਾਧੂ ਹੋ ਗਈ ਆ, ਮੈਂ ਚੱਲ ਜਾਂਦੀ ਆਪਣੀ ਭੈਣ ਕੋ।
ਅੱਗੇ ਤੁਸੀਂ ਘਰ ਜਾੜ ਕੇ ਰੱਖਤਾ ਦੋਵਾਂ ਭੈਣਾਂ ਨੇ।
ਆਹੋ ਮੈਂ ਜਾੜਿਆ ਘਰ ਤੁਹਾਡਾ, ਤਾਂ ਸਾਂਭ ਲੈਂਦੇ ਹੋ।
ਤੇ ਤੁਸੀਂ ਜਾੜਿਆ ਵਾ।
ਤਾਂ ਸਿਆਣੇ ਹੋ ਤੁਸੀਂ ਦੋਵੇਂ ਜੀ, ਸਾਂਭ ਲੈਂਦੇ ਹੋ। ਜੇ ਮੇਰੇ ਕੋਲ ਨਹੀਂ ਸਾਂਭਿਆ ਗਿਆ ਤੇ
ਸਾਂ ਸਾਂਭ ਲੈਂਦੇ, ਉਦੋਂ ਤਾਂ ਤੁਸੀਂ ਅੱਗੇ ਅੱਗੇ ਹੁੰਦੇ ਸੀ।
ਤਾਂ ਤੁਸੀਂ ਹੋ ਜਾਂਦੇ।
ਤੁਸੀਂ ਹੋ ਜਾਂਦੇ, ਉਦੋਂ ਪੁੱਛਿਆ ਨਾ ਗਿੱਛਿਆ ਕਿਸੇ ਨੂੰ।
ਉਦੋਂ ਮੈਨੂੰ ਗਾੜੀ ਕੀਤਾ ਸੀ ਵੀ ਪੈਸੇ ਨਾ ਚੱਲ ਜਾਣ ਦਵਾ ਦਵਾ ਸਾਡੀਆਂ ਝੋਲੀਆਂ ਭਰ ਜਾਣ, ਹੁਣ ਜ਼ਬਾਨ ਚਲਾਉਣ ਡੈ ਪਏ। ਮੇਰਾ ਇਰਾਦਾ ਕੱਪੜੇ ਤੇ ਮੈਂ ਪਾਏ ਹੀ ਆ, ਭੈਣ ਕੋਲ ਜਾਂਦੀ ਆ, ਦਫਾ ਹੋਣ ਜਾ ਕੇ ਖਾਂਦੇ ਰਹਿ ਰੋਟੀ ਪਾਣੀ ਆਪੇ ਹੀ। ਕੱਪੜੇ ਤੇ ਮੈਂ ਪਾ ਲਏ ਆ, ਚੱਲੀ ਆ ਹੁਣ ਮੈਂ, ਇਹਨਾਂ ਨੂੰ ਠੰਡ ਪੈ ਜੂਗੀ, ਮੈਂ ਰਹਿਣਾ ਹੀ ਨਹੀਂਗਾ, ਬੇਇੱਜ਼ਤੀ ਕਰਾਉਣ ਨੂੰ ਬਹਿਣਾ ਇੱਥੇ। ਨਖੱਤਿਓ ਤੁਹਾਡਾ ਹੀ ਸੋਚਣ ਡਈ ਹਾਂ ਵੀ ਤੁਹਾਡਾ ਕੋਈ ਬਣ ਜੂਗਾ, ਲੱਲੋ ਹੁਣ ਬਣਾ ਲਓ ਫਿਰ।
ਰਮਨ ਕਿੱਥੇ ਚੱਲ ਪਈ ਆ?
ਜਾਣਾ ਕਿੱਥੇ ਆ, ਤੁਹਾਡੀ ਖਲਾਸੀ ਕਰਨ ਲੱਗੀ ਆ, ਸਾਰਾ ਟੱਬਰ ਮੇਰੇ ਦਿਵਾਲੇ ਹੋਏ ਜੇ, ਭੈਣ ਕੋ ਚੱਲੀ ਆ।
ਕੀ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ, ਆ ਨਹੁੰ ਤੁਹਾਡੀ ਜਿਹੜੀ ਆ ਨਿੱਕੀ, ਇਹਨੂੰ ਚਾਹ ਕਹੇ ਕੱਪ ਵੀ ਚਾਹ ਬਣਾ ਦੇ, ਤੇ ਗਾੜੀਆਂ ਕਹਿਣ ਡਈ ਸੀਗੀ ਵੀ ਇਹ ਤਾਂ ਹੁਣੇ ਹੀ ਪੀਤੀ ਆ।
ਤੈਨੂੰ ਬਿੱਲ ਆਉਂਦਾ ਸੀ ਜੇ ਬਣਾ ਦਿੰਦੇ ਕੱਪ ਚਾਹ ਤੇ।
ਤੇ ਤੂੰ ਹੁਣ ਚਾਹ ਤੋਂ ਲੜ ਕੇ ਚੱਲ ਚੱਲੀ ਆ?
ਚਾਹ ਤੋਂ ਨਹੀਂ ਲੜ ਕੇ ਚੱਲੀ। ਕੱਲ ਵੀ ਨਾ ਦਲਜੀਤ ਮੈਨੂੰ ਨਾ ਉਲਟਾ ਪੁਲਟਾ ਬੋਲਿਆ ਸੀ, ਉਹਦੇ ਮਗਰ ਲੱਗ ਕੇ ਉਹਦੇ ਘਰ ਦੀ ਵੀ ਉਦਾਂ ਬੋਲਣ ਡਈ ਆ, ਤੇ ਮੇਰੇ ਕੋਲ ਗੱਲਾਂ ਨਹੀਂ ਕਰਵਾਈਆਂ ਜਾਂਦੀਆਂ।
ਤੇ ਉੱਥੇ ਕਿੰਨੇ ਕੁ ਦਿਨ ਰਹੇਂਗੀ ਤੂੰ?
ਕੋਈ ਗੱਲ ਨਹੀਂ, ਜਿੰਨੇ ਦਿਨ ਲੰਘਣਗੇ ਨਾ ਉਹਨੇ ਦਿਨ ਤਾਂ ਸੁੱਖ ਦੇ ਕੱਢੂੰਗੀ।
ਓਏ ਉਹ ਤਾਂ ਨਵਾਂ ਨਾਲ ਲੜ ਕੇ ਤੇ ਇੱਥੇ ਆ ਜਾਂਦੀ ਹੁੰਦੀ ਸੀ।
ਉਹ ਕੋਈ ਗੱਲ ਨਹੀਂ,
ਹੁਣ ਭੈਣ ਦੇ ਪੱਕੇ ਖਾਈ ਪਰੌਂਠੇ।
ਕੋਈ ਗੱਲ ਨਹੀਂ, ਮੈਂ ਖਾ ਲੂੰਗੀ, ਤੁਸੀਂ ਸਾਂਭੋ ਆਪਣਾ ਘਰ ਬਾਹਰ।
ਯਾਰ ਮੈਨੂੰ ਤਾਂ ਸਮਝ ਨਹੀਂ ਆਈ, ਸੰਦੀਪ ਤੇ ਇਦਾਂ ਦੀ ਹੈ ਹੀ ਨਹੀਂ ਜਿਹੜੀ ਇਹਦੇ ਗਾੜੀ ਸੰਦੀਪ ਬੋਲ ਪਈ ਆ ਨਾ। ਸਮਝ ਲਾ ਵੀ ਹੁਣ ਨਾ ਰਮਨ ਦੇ ਦਿਨ ਮਾੜੇ ਆ ਗਏ ਆ। ਇਹਨੇ ਵੀ ਜੋਤ ਨਾਲ ਬੜੀਆਂ ਵਧੀਕੀਆਂ ਕੀਤੀਆਂ ਸੀ, ਹੁਣ ਪਤਾ ਲੱਗੂ ਨਾ ਕੀ ਬਣਨਾ ਇਹਦੇ ਨਾਲ।
ਘਰ ਨਹੀਂ ਹੈਗੇ ਲੱਗਦਾ, ਸਾਹਮਣੇ ਤਾਂ ਕੋਈ ਨਹੀਂਗਾ। ਭੈਣ ਜੀ
ਰਮਨ ਦੀ ਆਵਾਜ਼।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਰਮਨ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਵਧੀਆ। ਕੱਲੀ ਆਈ ਹੈ? ਆਈ ਨਹੀਂ ਭਾਈ ਨਾਲ?
ਮੈਂ ਕੱਲੀ ਆ ਗਈ ਆ, ਮੇਰਾ ਜੀ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ ਆ ਜਾ ਫਿਰ, ਬਹਿ ਜਾ ਰਮਨ, ਆ ਜਾ, ਬਹਿ ਜਾ। ਹੋਰ ਸਭ ਠੀਕ ਠਾਕ ਸੰਦੀਪ ਨੇ?
ਹਾਂ ਭੈਣ ਜੀ ਠੀਕ ਠਾਕ, ਵਧੀਆ ਸਭ।
ਸੌਖੀ ਆ ਮੈਂ ਹੈਂ, ਬਿਨਾਂ ਦੱਸੇ ਆ ਗਈ ਆ।
ਸੁੱਖ ਭੈਣ ਜੀ ਕਾਹਦਾ ਹੋਣਾ ਵਾ, ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਜੋਤ ਨਹੀਂ ਚਲ ਗਈ।
ਮੈਂ ਫੋਨ ਵੀ ਨਹੀਂ ਕੀਤਾ ਹੈ।
ਫੋਨ ਮੈਂ ਕੀ ਕਰਨਾ, ਮੈਂ ਤਾਂ ਖਪੀ ਤਪੀ ਘਰੋਂ ਨਿਕਲੀ ਆ।
ਹੈ ਕੀ ਗੱਲ ਹੋ ਗਈ ਆ?
ਹੁਣਾ ਕੀ ਆ, ਉਹ ਜਿਹੜੀ ਸਗਾਤ ਗਈ ਉਹ ਤਾਂ ਉਦਾਂ ਦੀ ਹੈ ਹੀ। ਆ ਜਿਹੜੇ ਮਗਰ ਦੋਵੇਂ ਆ ਨਾ, ਇਹ ਉਹਨਾਂ ਤੋਂ ਵੀ ਵੱਧ ਹੋ ਗਏ ਆ। ਮੈਨੂੰ ਆਂਦੇ ਵੀ ਸਾਰਾ ਨਾ ਪਵਾੜਾ ਹੀ ਤੁਸੀਂ ਦੋਵਾਂ ਭੈਣਾਂ ਨੇ ਪਾਇਆ ਵਾ, ਤਾਂ ਕਰਕੇ ਉਹ ਗਈ ਆ, ਤੁਸੀਂ ਘਰ ਦਾ ਬੇੜਾ ਗਰਕ ਕਰਤਾ ਵਾ।
ਹਾਏ ਏਦਾਂ ਕਹਿਣ ਦੇ ਤੈਨੂੰ?
ਹੋਰ ਮੈਂ ਸਵੇਰੇ ਭੈਣ ਜੀ ਆਵਾਜ਼ ਮਾਰੀ, ਮੈਂ ਕਿਹਾ ਚਾਹ ਦਾ ਕੱਪ ਬਣਾ ਕੇ ਦੇ, ਠੰਡ ਬੜੀ ਆ।
ਅੱਛਾ।
ਗਾੜੀਆਂ ਡੈ ਪਈ ਬੋਲਣ, ਅਜੇ ਤਾਂ ਹੁਣੇ ਪੀਤੀ ਸੀ, ਇੱਧਰ ਆਉਂਦੇ ਜੇ ਤੇ ਚਾਹ, ਇੱਧਰ ਆਉਂਦੇ ਜੇ ਤੇ ਚਾਹ।
ਹਾਏ ਸੰਦੀਪ ਨੇ ਤਾਂ ਕਦੀ ਜਵਾਬ ਨਹੀਂ ਦਿੱਤਾ ਤੈਨੂੰ ਅੱਗੇ।
ਜੇ ਹੁਣ ਚਲ ਗਈ ਆ ਉਹ ਤਾਂ ਮੇਰੇ ਵੱਸ ਦੀ ਗੱਲ ਆ, ਜੇ ਉਹ ਬੋਬਾ ਇਹਨਾਂ ਇਹਨਾਂ ਨੂੰ ਦੇ ਜਾਂਦੀ ਤੇ ਫੇਰ ਇਹ ਚੰਗੇ ਸੀ, ਤੇ ਜਾ ਕੇ ਲੈ ਆਉਣ ਉਹਨੂੰ, ਜੇ ਇੰਨੀ ਹਮਦਰਦੀ ਆਉਣ ਡਈ ਆ ਤੇ।
ਪਰ ਸੰਦੀਪ ਵਾਸਤੇ ਇਹ ਗੱਲ ਚੰਗੀ ਨਹੀਂ ਹੈਗੀ।
ਚੰਗੀ ਤੇ ਨੀ ਗੀ ਭੈਣ ਜੀ, ਪਰ ਕੀ ਕਰਨਾ ਹੁਣ, ਆਪਣੀ ਸਮਝ ਗਿਆ ਨਾ ਇਹ ਤੇ।
ਇਹ ਤੇ ਗੱਲ ਠੀਕ ਆ, ਤੇ ਦਲਜੀਤ ਨੇ ਸਮਝਾਇਆ ਉਹਨੂੰ ਅਸਾ?
ਹਾਏ ਹਾਏ ਦਲਜੀਤ ਕਿਹੜਾ ਘੱਟ ਵਾ, ਦਲਜੀਤ ਤੇ ਉਹ ਤੋਂ ਵੀ ਚਾਰ ਰਤੀਆਂ ਵੱਧ ਵਾ, ਉਹ ਵੀ ਬਥੇਰੀ ਜ਼ਬਾਨ ਚਲਾਉਣ ਡਿਆ ਸੀ ਕੱਲ। ਮੈਨੂੰ ਗੁੱਸਾ ਹੀ ਚੜਿਆ, ਮੈਂ ਕਿਹਾ ਚੱਲ ਚੰਗਾ ਬਹਿ ਜਾਓ ਤੁਸੀਂ ਇੱਥੇ ਇਕੱਲੇ।
ਚੱਲ ਕੋਈ ਗੱਲ ਨਹੀਂ, ਤੂੰ ਆ ਗਈ ਆ ਨਾ ਤੇ ਕੋਈ ਗੱਲ ਨਹੀਂ, ਮਨ ਹੋਰ ਦਾ ਹੋਰ ਹੋ ਜਾਣਾ ਆ, ਇੰਨਾ ਗੁੱਸਾ ਨਾ ਕਰ ਤੂੰ। ਕੋਈ ਨਹੀਂ, ਮੈਂ ਆਪੇ ਸਮਝਾ ਲੂੰਗੀ ਇਹਨਾਂ ਨੂੰ ਵੀ ਜਾ ਕੇ।
ਭੈਣ ਜੀ ਗੁੱਸਾ ਕੀ ਕਰਨਾ ਵਾ, ਸਾਰੇ ਕੰਮ ਆਪਣੇ ਧੀਆਂ ਪੁੱਤਾਂ ਵਾਸਤੇ ਹੀ ਕਰੀਦੇ ਆ। ਮੈਂ ਪੈਸੇ ਕੀ ਕਰਨੇ ਸੀ, ਮੈਂ ਤਾਂ ਸੋਚਿਆ ਵੀ ਉਹ ਚਲ ਜੂਗੀ ਤੇ ਇਹਨਾਂ ਦੇ ਕੰਮ ਆ ਜਾਣਗੇ, ਇਹ ਉਲਟ ਹੋ ਗਏ ਮੇਰੇ।
ਗੱਲ ਤਾਂ ਅਸੀਂ ਇਸੇ ਨੂੰ ਪਈਆਂ ਹਾਂ ਵੀ ਚੱਲ ਇਹਨਾਂ ਦੇ ਕੰਮ ਆ ਜਾਣਗੇ ਪੈਸੇ, ਤੇ ਪਰ ਹੁਣ ਇਹੋ ਹੀ ਉਲਟ ਬੋਲਣ ਡੇ ਸਾਨੂੰ, ਤੇ ਪਰ ਇਹਨਾਂ ਵਾਸਤੇ ਚੰਗੀ ਗੱਲ ਥੋੜੀ ਹੈ।
ਭੈਣ ਜੀ ਸੰਦੀਪ ਕਹਿੰਦੀ ਵੀ ਮੰਮੀ ਉਦੋਂ ਸਾਡੀ ਸਲਾਹ ਲਈ ਸੀ, ਆਪਣੀਆਂ ਤੁਸੀਂ ਮਰਜ਼ੀਆਂ ਕੀਤੀਆਂ।
ਹਾਏ ਸਾਰਾ ਕੰਮ ਤੇਰੀ ਸਲਾਹ ਨਾਲ ਹੀ ਕਰਨ ਡੇ ਹਾਂ, ਇਹਨੂੰ ਪੁੱਛ ਕੇ ਕਰਨ ਡੇ ਹਾਂ, ਉਹ ਤੇ ਇਹ ਵੀ ਸਹਿਮਤ ਹੀ ਸਾਡੇ ਨਾਲ ਹੀ।
ਸਭ ਕੁਝ ਨਾਲ ਕਰਦੀ ਸੀ। ਉਹੀ ਗੱਲ ਆ ਨਾ, ਜੇ ਨੋਟ ਆ ਜਾਂਦੇ ਫਿਰ ਮੰਮੀ ਚੰਗੀ ਸੀ, ਹੁਣ ਨੋਟ ਨਹੀਂ ਮਿਲੇ ਤੇ ਮੰਮੀ ਮਾੜੀ ਹੋ ਗਈ ਆ।
ਗੱਲ ਵਿੱਚ ਰਮਨ ਇਹੋ ਹੀ ਆ ਬਸ ਵੀ ਪੈਸੇ ਨਹੀਂ ਹੁਣ ਮਿਲੇ ਤੇ ਤਾਂ ਨਹੀਂ ਅਸੀਂ ਚੰਗੀਆਂ ਲੱਗਣ ਡੀਆਂ, ਨਹੀਂ ਤੇ ਮੈਨੂੰ ਵੀ ਕਿੰਨਾ ਕਹਿੰਦੀ ਹੁੰਦੀ ਸੀ, ਮਾਸੀ ਜੀ ਆਏ ਆ, ਆਹ ਖਾਓ ਆਹ ਪੀਓ।
ਕੋਈ ਗੱਲ ਨਹੀਂ ਭੈਣ ਜੀ, ਮੈਂ ਤਾਂ ਨਹੀਂ ਹੁਣ ਜਾਣਾ, ਹੁਣ ਇੱਥੇ ਹੀ ਰਹੂੰਗੀ ਤੁਹਾਡੇ ਲਾਗੇ ਹੀ।
ਚੱਲ ਕੋਈ ਗੱਲ ਨਹੀਂ। ਤੇ ਤੈਨੂੰ ਭਾਈ ਨੇ ਨਾ ਰੋਕਿਆ?
ਭੈਣ ਜੀ ਆਉਣ ਲੱਗਿਆ ਮੈਨੂੰ ਕਹਿੰਦੇ ਸੀ ਵੀ ਨਾ ਜਾ।
ਅੱਛਾ।
ਕੀ ਗੱਲ ਹੋਈ ਆ? ਫਿਰ ਮੈਂ ਗੱਲ ਦੱਸੀ, ਮੈਂ ਕਿਹਾ ਨਹੁੰ ਤੁਹਾਡੀ ਹੁਣ ਏਦਾਂ ਗਾੜੀ ਬੋਲਦੀ ਆ ਤੇ ਮੇਰੇ ਕੋਲ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ, ਤੇ ਮੈਂ ਚੱਲੀ ਆ ਭੈਣ ਜੀ ਕੋਲ।
ਚੱਲ ਉਹ ਤੇ ਕੋਈ ਗੱਲ ਨਹੀਂ, ਤੂੰ ਕਿਹੜੀ ਓਪਰੀ ਥਾਂ ਆਈ ਆਂ, ਘਰੇ ਆਈ ਆ। ਚੱਲ ਮੈਂ ਤੇ ਇਹ ਕਹਿੰਦੀ ਭਾਜੀ ਵੀ ਸੋ ਨਾਲ ਆ ਜਾਂਦੇ।
ਰਹਿਣ ਦੋ ਤੁਸੀਂ ਉੱਥੇ ਹੀ ਉਹਨਾਂ ਕੋਲ ਹੀ। ਭਾਜੀ ਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਸੀ, ਭਾਜੀ ਵੀ ਤਾਂ ਉਹਨਾਂ ਦੀ ਬੋਲੀ ਬੋਲਦੇ ਆ।
ਆਹੋ, ਬਥੇਰਾ ਉਦੋਂ ਵੀ ਸਮਝਾਇਆ ਪਰ ਉਹਨਾਂ ਦੀ ਸਾਈਡ ਹੀ ਲਈ। ਚੱਲ ਕੋਈ ਗੱਲ ਨਹੀਂ, ਤੂੰ ਨਾ ਕਿਸੇ ਗੱਲ ਦੀ ਫਿਕਰ ਨਾ ਕਰ। ਮੈਂ ਹੁਣ ਚਾਹ ਘੁੱਟ ਬਣਾ ਕੇ ਲਿਆਉਣੀ ਆ, ਠੰਡ ਬੜੀ ਆ ਤੇ ਚਾਹ ਪੀਏ।
ਭੈਣ ਜੀ ਬਹਿ ਜਾਓ ਤੁਸੀਂ, ਗੱਲਾਂ ਬਾਤਾਂ ਕਰਨ ਦੇ ਦੋਵੇਂ ਭੈਣਾਂ, ਬੈਨੇ ਆ ਘੜੀ ਏਦਾਂ ਹੀ।
ਚੱਲ ਕੋਈ ਗੱਲ ਨਹੀਂ, ਤੂੰ ਨਾ ਰਜਾਈ 'ਚ ਬਹਿ, ਠੰਡ ਬੜੀ ਆ, ਤੇ ਮੈਂ ਰਸੋਈ 'ਚ ਨਾ ਹੁਣੇ ਚਾਹ ਬਣਾ ਕੇ ਲਿਆਈ ਤੇਰੇ ਲਈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਰਮਨ ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਭਾਈ ਲੈ ਆਉਣਾ ਸੀ ਨਾਲ, ਆਏ ਨੀ ਗੇ?
ਨਹੀਂ ਉਹ ਨਹੀਂ ਆਏ ਨਾਲ, ਕੰਮ ਹੀ ਭਾਜੀ ਘਰ, ਫਿਰ ਮੈਂ ਇਕੱਲੀ ਆ ਗਈ।
ਹੂੰ ਅੱਛਾ ਠੀਕ ਹੈ।
ਹਾਂਜੀ।
ਹੋਰ ਜੋਤ ਵੱਲੋਂ ਆਇਆ ਕੋਈ ਫੋਨ ਫਾਨ?
ਨਹੀਂ ਭਾਜੀ, ਉਧਰੋਂ ਕੋਈ ਫੋਨ ਨਹੀਂ ਆਇਆ।
ਹੂੰ
ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਜਿਹੜੇ ਭੈਣ ਭਰਾ ਵਾ ਉਹ ਵੀ ਪੈਸੇ ਦੇ ਆ। ਉਹਨਾਂ ਨੇ ਪੈਸਾ ਵੇਖਿਆ ਨਵਾਂ ਨਵਾਂ, ਚਾਲੀ ਲੱਖ ਕਿਹੜਾ ਥੋੜਾ ਵਾ।
ਹੂੰ ਹਾਂਜੀ ਹਾਂਜੀ, ਰਕਮ ਤਾਂ ਬੜੀ ਹੈ।
ਉਹਨਾਂ ਦੀ ਨੀਤ ਮਾੜੀ ਹੋ ਗਈ, ਫੋਨ ਕਿੱਥੋਂ ਆਉਣਾ ਵਾ?
ਠੀਕ ਆ, ਇਸੇ ਕਰਕੇ ਹੀ ਲਾਲਚ ਨੂੰ ਪੈ ਗਏ ਉਹ ਵੀ।
ਹਾਂਜੀ ਹਾਂਜੀ, ਲਾਲਚ ਨੂੰ ਪੈ ਗਏ ਆ।
ਹੂੰ
ਉਹਨਾਂ ਨੂੰ ਹੋਊਗਾ ਆਪਣੀ ਜ਼ਮੀਨ ਲਵਾਂਗੇ, ਘਰ ਕੁੱਲਾ ਬਣਾ ਲਾਂਗੇ।
ਇਹੋ ਗੱਲ ਹੀ। ਪੀਤਾ ਚਾਹ ਪਾਣੀ?
ਨਹੀਂ, ਲੱਗੀ ਆ ਚਾਹ ਬਣਾਉਣ ਤੇ ਮੈਂ ਚੱਲ ਠੰਡ ਬੜੀ, ਤੂੰ ਰਜਾਈ 'ਚ ਬਹਿ ਉੱਥੇ, ਮੈਂ ਚਾਹ ਲੈ ਕੇ ਆਉਣੀ ਆ।
ਠੀਕ ਆ।
ਹਾਂ ਚੱਲ ਠੀਕ ਹੈ ਰਮਨ, ਉਹ ਦੂਸਰੇ ਕਮਰੇ 'ਚ ਚੱਲ ਬਹਿ ਜਾ ਫਿਰ ਰਜਾਈ ਜਾ ਕੇ, ਆਈ ਮੈਂ ਚਾਹ ਬਣਾ ਕੇ।
ਚਲੋ ਠੀਕ।
ਦੀਪ,
ਹਾਂਜੀ।
ਮੈਂ ਕਿਹਾ ਘਰ ਸੁੱਖ ਸ਼ਾਂਤੀ, ਇਹ ਰਮਨ ਕਿੱਦਾਂ ਆਈ ਹੈ?
ਸੁੱਖ ਸਾਂਦ ਕੀ ਹੋਣੀ ਆ, ਮੈਨੂੰ ਤਾਂ ਪਹਿਲਾਂ ਫੋਨ ਵੀ ਨਹੀਂ ਕੀਤਾ, ਯਕਦਮ ਹੀ ਆਈ ਆ।
ਹੂੰ ਉਹ ਤਾਂ ਮੈਂ ਵੇਖਣ ਡਿਆ, ਮੈਂ ਕਿਹਾ ਭਾਜੀ ਵੀ ਨਹੀਂ ਨਾਲ ਆਏ, ਕੋਈ ਗੱਲਬਾਤ ਨਹੀਂ ਹੋਈ?
ਗੱਲਬਾਤ ਹੋਈ ਤਾਂ ਹੀ ਆਈ ਆ।
ਹੂੰ ਹੂੰ
ਮੈਂ ਪੁੱਛਣ ਡਈ ਆ ਉਹਨੂੰ ਤੇ ਕਹਿੰਦੀ ਵੀ ਇਹ ਨਾ ਸੰਦੀਪ ਵੀ ਮੇਰੇ ਅੱਗੇ ਬੜਾ ਬੋਲਦੀ ਆ, ਦਲਜੀਤ ਵੀ ਬੜਾ ਬੋਲਦਾ ਆ, ਤੇ ਹੁਣ ਨਾ ਮੇਰਾ ਘਰ 'ਚ ਮਨ ਨਹੀਂ ਲੱਗਣ ਡਿਆ ਤੇ ਮੈਂ ਤਾਂ ਭੈਣ ਜੀ ਨੂੰ ਮਿਲ ਆਉਣੀ ਆ।
ਅੱਛਾ। ਹੂੰ ਠੀਕ ਆ।
ਹੁਣ ਕਹਿਣ ਡਈ ਆ ਵੀ ਮੈਂ ਇੱਕ ਦੋ ਦਿਨ ਰਹਿਣਾ ਵੀ ਆ। ਸੋ ਮੈਨੂੰ ਆਹ ਫਿਕਰ ਪਿਆ ਆ ਵੀ ਜੇ ਕੋਈ ਸਾਡਾ ਭੈਣ ਭਰਾ ਇੱਧਰੋਂ ਆ ਗਿਆ ਤੇ ਕੀ ਕਹੂਗਾ ਵੀ ਇਹਨਾਂ ਦੇ ਘਰ ਤਾਂ ਅੱਗੇ ਬੜਾ ਝਗੜਾ ਪਿਆ, ਲਾਗੇ ਜਾਗੇ ਤੇ ਪਤਾ ਹੀ ਆ, ਉਹ ਕੀ ਕਹਿਣਗੇ।
ਹੂੰ ਉਹ ਤਾਂ ਮੈਂ ਕਹਿਣ ਡਿਆ ਵਾਂ ਕਿ ਉਹਨਾਂ ਵੀ ਸੋਚਣਾ ਵਾ ਕਿ ਇਹ ਖਰੇ ਚੁੱਕਣਾ ਦਿੰਦੇ ਨੇ।
ਆਹੋ ਗੱਲ ਤੇ ਇਹ ਵੀ ਸਹੀ ਤੁਹਾਡੀ, ਪਰ ਹੁਣ ਗੱਲ ਸੁਣੋ, ਚੁੱਕਣਾ ਹੀ ਕਿ ਦੇਣੀ ਇਹਨੂੰ?
ਹੂੰ
ਹੁਣ ਘਰ ਤੇ ਇਹਨਾਂ ਨੇ ਆਪਣਾ ਆਪ ਵੇਖਣਾ ਸੀ ਨਾ। ਮੈਨੂੰ ਸਾਦੀ ਰਹੀ ਤੇ ਮੈਂ ਚੱਲ ਜਾਂਦੀ ਰਹੀ।
ਚੱਲ ਕੋਈ ਗੱਲ ਨਹੀਂ, ਰਹਿ ਲੈ ਦੋ ਕੁ ਦਿਨ, ਕੋਈ ਗੱਲ ਨਹੀਂ, ਵੇਖ ਲਾਂਗੇ ਭਾਜੀ ਉਹਨਾਂ ਨੂੰ ਮੈਂ ਕਰੂੰਗਾ ਗੱਲ।
ਕੋਈ ਗੱਲ ਨਹੀਂ, ਤੁਸੀਂ ਵੀ ਨਾ ਕੁਝ ਕਿਹੋ, ਦੋ ਚਾਰ ਦਿਨ ਰਹਿ ਲਊਗੀ ਨਾ ਤੇ ਕੋਈ ਗੱਲ ਨਹੀਂ, ਫਿਰ ਵੇਖ ਲਾਂਗੇ।
ਹੂੰ
ਜੇ ਹੋ ਸਕਦਾ ਭਾਜੀ ਆ ਹੀ ਜਾਣ, ਤੇ ਜੇ ਨਾ ਆਉਣਗੇ ਲੈਣ ਤੇ ਫਿਰ ਕਰ ਲਾਂਗੇ ਗੱਲ ਪੇ ਹਨਾ।
ਠੀਕ ਆ, ਕੋਈ ਗੱਲ
ਹੁਣ ਇਹਦਾ ਨਾ ਮਨ ਬੜਾ ਉਦਾਸ ਹੋਇਆ ਆ।
ਤੇ ਹੁਣ ਯਕਦਮ ਅਸੀਂ ਵੀ ਕੋਈ ਇਹੋ ਜਿਹੀ ਗੱਲ ਕਰਦੇ ਚੰਗੇ ਨਹੀਂ ਲੱਗਦੇ ਉਹਨੂੰ।
ਚੱਲ ਕੋਈ ਨਹੀਂ, ਚਾਹ ਪਾਣੀ ਪਿਆ ਉਹਨੂੰ, ਰੋਟੀ ਪਾਣੀ ਖਵਾਓ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਮੈਂ ਚਾਹ ਬਣਾ ਕੇ ਲਿਆਉਣੀ ਆ। ਜਾਣਾ ਤਾਂ ਨਹੀਂ ਕਿਤੇ ਤੁਸੀਂ?
ਨਹੀਂ ਨਹੀਂ, ਮੈਂ ਇੱਥੇ ਹੀ ਹਾਂ।
ਅੱਛਾ।
ਲੈ ਇਹਨਾਂ ਨੂੰ ਲੱਗਦਾ ਸੀਗਾ ਵੀ ਇਹਨੇ ਏਦਾਂ ਰਾਵਾਂ ਗਲੀਆਂ 'ਚ ਹੀ ਰਹਿਣਾ ਵਾ। ਮੇਰੇ ਆ ਕਿਹੜਾ ਕੋਈ ਭੈਣ ਭਰਾ ਹੈ ਨਹੀਂ ਆ, ਮੇਰੀ ਭੈਣ ਵਾ। ਵੇਖ ਕਿੰਨੀ ਆਓ ਭਗਤ ਕੀਤੀ ਆ ਵੀ ਕੋਈ ਗੱਲ ਨਹੀਂ, ਜਿੰਨੇ ਦਿਨ ਜੀ ਕਰਦਾ ਰਹਿ ਤੂੰ, ਹੁਣ ਰਹੂੰਗੀ ਮੈਂ, ਕੋਈ ਗੱਲ ਨਹੀਂ, ਤੁਸੀਂ ਬੈਠੇ ਰਹੋ ਇੱਥੇ। ਤਾਂ ਹੁਣ ਲੈ ਲਿਓ ਨੋਟ। ਮੰਮੀ ਗਾੜੀ ਤਾਂ ਬੋਲਦੇ ਸੀਗੇ ਨਾ, ਹੁਣ ਉਹਨੂੰ ਲਿਆ ਕੇ ਛੱਡਿਓ, ਫੇਰ ਵੇਖੂੰਗੀ ਵੀ ਤੁਹਾਡੇ ਕਹੇ ਆ ਗਈ ਆ। ਮੈਨੂੰ ਤਾਂ ਗੱਲਾਂ ਕਰਦੇ ਸੀ। ਹੱਦ ਵਾਲੀ ਗੱਲ ਵਾ, ਦੋਵਾਂ ਜੀਆਂ ਦਾ ਹਾਲ ਵੇਖ। ਨਖੱਤਿਓ, ਮੈਂ ਤੁਹਾਡਾ ਸੋਚਣ ਡਈ ਆ ਵੀ ਤੁਹਾਡਾ ਕੁਝ ਬਣ ਜਾਊਗਾ, ਦੋਵੇਂ ਮੇਰੇ ਉਲਟ ਹੋ ਗਏ ਆ। ਇਹ ਤੂੰ ਘਰ ਦਾ ਬੇੜਾ ਗਰਕ ਕਰਤਾ। ਚੱਲ ਮੈਂ ਤਾਂ ਕੀਤਾ ਸੀ, ਹੁਣ ਤੁਸੀਂ ਘਰ ਸਾਂਭ ਲਓ।
ਹੋਰ ਸੁਣਾਓ ਦੀਦੀ, ਪਿੰਡ ਠੀਕ ਠਾਕ ਹੀ ਸਾਰੇ?
ਹਾਂਜੀ ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ। ਬਸ ਉਹ ਵੀ ਕੁਛ ਨਹੀਂ, ਬਸ ਜਰਾ ਕੁ ਬਾਹਰ ਨੂੰ ਗਏ ਤੁਹਾਡੀ ਗਾੜੀ ਗਾੜੀ, ਕੋਈ ਨਹੀਂ ਆ ਜਾਂਦੇ ਆ।
ਹੋਰ ਭਾਜੀ ਕਿੱਥੇ ਗਏ ਹਨ? ਅੱਛਾ। ਜੋਤ ਤੂੰ ਕਿੱਦਾਂ, ਠੀਕ ਹੈ?
ਹਾਂਜੀ ਦੀਦੀ, ਵਧੀਆ, ਮੈਂ ਠੀਕ ਠਾਕ ਹਾਂ।
ਹਾਂ ਚੱਲ ਫਿਕਰ ਨਾ ਕਰੀ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਸਾਨੂੰ ਦੱਸਿਆ ਕਰ, ਆਪਾਂ ਤੇਰੇ ਨਾਲ ਹੀ ਹਾਂ।
ਹਾਂਜੀ ਹਾਂਜੀ ਦੀਦੀ, ਲੋੜ ਜਿਹੜੀ ਚੀਜ਼ ਦੀ ਹੁੰਦੀ ਆ ਉਹ ਤੇ ਭਾਬੀ ਪਹਿਲਾਂ ਹੀ ਲਿਆ ਦਿੰਦੇ ਆ, ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਦੀਦੀ ਟੈਨਸ਼ਨ ਤੈਨੂੰ ਮੈਂ ਸਗੋਂ ਆਪ ਕਹਿੰਦੀ ਆ ਵੀ ਐਵੇਂ ਫਿਕਰ ਨਾ ਕਰਿਆ ਕਰ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਆ ਨਾ ਤੇ ਤੂੰ ਬੇਝਿਜਕ ਹੋ ਕੇ ਦੱਸਿਆ ਕਰ। ਹੁਣ ਵੇਖੋ ਘਰ ਹੀ ਤੇ ਚਲੋ ਘਰ ਵੀ ਕਿੰਨਾ ਵਧੀਆ ਬਣ ਗਿਆ, ਸਮਾਨ ਵੀ ਸਾਰਾ ਘਰ ਆ ਗਿਆ। ਬਸ ਹੁਣ ਸਾਨੂੰ ਤੇ ਇਸੇ ਗੱਲ ਦੀ ਉਡੀਕ ਵਾ ਕਿ ਬਸ ਹੁਣ ਟਾਈਮ ਵਧੀਆ ਵਧੀਆ ਆ ਜੇ।
ਨਹੀਂ ਕੋਈ ਗੱਲ ਨਹੀਂ, ਟਾਈਮ ਵਧੀਆ ਹੀ ਆਊਗਾ।
ਹਾਂਜੀ, ਤੇ ਬਾਕੀ ਦੀਦੀ ਗੱਲ ਇੱਕ ਹੋਰ ਕਰਨੀ ਮੈਂ ਤੁਹਾਡੇ ਨਾਲ।
ਹਾਂਜੀ।
ਹੁਣ ਜਿਹਦੀ ਸੱਸ ਵਾ ਨਾ, ਉਹ ਵੀ ਹੁਣ ਬੜਾ ਕੁਝ ਕੀਤਾ ਪਾਉਣ ਡਈ ਆ।
ਹਾਂਜੀ। ਆਹੋ ਜੇ ਬੁਰਾ ਕਰੂਗੀ ਤਾਂ ਬੁਰਾ ਮਿਲਣਾ ਹੀ ਹੈ।
ਹੁਣ ਦੀਦੀ ਨਾ ਕੋਈ ਨਾ ਦੱਸੇ ਸਾਨੂੰ, ਪਤਾ ਤੇ ਲੱਗ ਹੀ ਜਾਂਦਾ, ਬਾਹਰੋਂ ਪਤਾ ਲੱਗ ਹੀ ਜਾਂਦਾ, ਲੋਕੀ ਝੱਟ ਗੱਲ ਕਰ ਦਿੰਦੇ ਆ।
ਹਾਂਜੀ।
ਤੇ ਇਹ ਆ ਵੀ ਹੁਣ ਨਾ ਉਹਨੂੰ ਕੋਈ ਪੁੱਛਣ ਦਿਆ ਵਾ, ਨਾ ਨਹੁੰ ਪੁੱਛਦੀ ਆ, ਤੇ ਨਾ ਉਹਦੀ ਬਣਾਈ ਸੀ ਨਾ ਭੈਣ ਵੀ ਮੇਰੀ ਬੜੀ ਸਗੀ ਭੈਣ ਵਾ, ਨਾ ਹੁਣ ਵੜਦੀ ਆ ਉਹ। ਤੇ ਜੇ ਇਹੋ ਇਹਦੇ ਨਾਲ ਚੰਗਾ ਰਹਿੰਦੇ, ਇਹਨਾਂ ਵਧੀਆ ਸਲੂਕ ਕਰਦੇ, ਤੇ ਕੀ ਗੱਲ ਰੋਟੀ ਪਾਣੀ ਨਾ ਪੁੱਛਦੀ?
ਹਾਂ। ਸੱਸ ਵੀ ਉਹਨਾਂ ਦੀ ਗੱਲਾਂ ਵਿੱਚ ਹੀ ਆਈ ਨਾ, ਨਾ ਆਉਂਦੀ ਤੇ ਜੋਤ ਨੇ ਤੁਹਾਨੂੰ ਸਾਂਭ ਲੈਣਾ ਸੀ ਚੰਗੀ ਤਰ੍ਹਾਂ, ਸਾਰੇ ਉੱਥੇ ਮਤਲਬ ਹੀ ਹੈ।
ਉਹਨਾਂ ਦੀਆਂ ਗੱਲਾਂ 'ਚ। ਹਾਂਜੀ, ਉਹੀ ਨਾ,
ਜਿਹੜੀ ਵੱਡੀ ਨੂੰਹ ਸੀ ਉਹ ਵੀ ਤਾਂ ਲਾਲਚੀ ਸੀ, ਉਹਨੇ ਕਿੰਨਾ ਕੁ ਸਾਂਭਣਾ ਉਹਨੂੰ।
ਉਹੀ ਨਾ ਦੀਦੀ, ਹੁਣ ਕੀਤਾ ਤੇ ਆਪਣਾ ਹੀ ਪਾਉਣ ਡਈ ਆ। ਇਹ ਆ ਵੀ ਉਹ ਪਹਿਲਾਂ ਕੰਮ ਚੰਗੇ ਕੀਤੇ ਹੁੰਦੇ ਤਾਂ ਹੁਣ ਨੂੰ ਵੀ ਇਹ ਗਾੜੀ ਤੇ ਨਾ ਆਉਂਦੀਆਂ।
ਪਹਿਲਾਂ ਕਿੰਨੀ ਚੰਗੀ ਸੀ ਜਦੋਂ ਜੋਬਨ ਹੈ ਸੀ, ਜਦੋਂ ਜੋਬਨ ਏਦਾਂ ਹੋਇਆ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਮਾਸੀ ਨੇ ਕੰਨ ਭਰ ਛੱਡੇ ਉਹਨਾਂ ਦੇ, ਉਹਨਾਂ ਸਾਰਿਆਂ 'ਚ ਪੈਸਿਆਂ ਦਾ ਹੀ ਲਾਲਚ ਪੈ ਗਿਆ।
ਹਾਂਜੀ, ਪਰ ਦੀਦੀ ਪੈਸਾ ਵਾ, ਪੈਸਿਆਂ ਦੇ ਹੱਥ ਦੀ ਮੈਲ ਵਾ, ਇਧਰੋਂ ਆਇਆ ਇੱਧਰ ਚਲ ਗਿਆ। ਪਰ ਇਹ ਆ ਵੀ ਜਿਹੜੇ ਘਰ ਦੇ ਨੌ ਪੁੱਤ ਵਾ, ਧੀਆਂ ਪੁੱਤ ਵਾ, ਉਹ ਚੰਗੀ ਤਰ੍ਹਾਂ ਇੱਜ਼ਤ ਕਰਨ ਨਾ, ਉਹੀ ਸਾਰੀ ਉਮਰ ਕੰਮ ਆਉਂਦਾ ਵਾ।
ਉਹ ਹੀ ਨਹੀਂ ਸਮਝ ਕਰਦੀ ਫੇਰ ਹੀ ਨਾ ਵੇਲਾ ਘਰ ਹੱਥੋਂ ਨਿਕਲ ਗਿਆ।
ਉਹੀ ਨਾ। ਤੇ ਚਲੋ ਕੋਈ ਨਹੀਂ ਦੀਦੀ, ਸਾਨੂੰ ਕੀ ਆ, ਸਾਡੀ ਧੀ ਆਪਣੇ ਘਰ ਸੌਖੀ ਆ, ਘਰ ਬਣ ਗਿਆ, ਸਾਰਾ ਕੁਝ ਬਣ ਗਿਆ ਵਾ, ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਆ। ਸਾਡੇ ਵੱਲੋਂ ਭਾਵੇਂ ਭੁੱਖੇ ਮਰਨ ਤੇ ਭਾਵੇਂ ਜੋ ਮਰਜ਼ੀ ਕਰਨ।
ਹਾਂ ਜੋਤ ਤਾਂ ਸੌਖੀ ਹੈ। ਆਹੋ ਤੰਗੀ ਤਾਂ ਉਹਨੂੰ ਹੋਣੀ ਹੁਣ ਸੱਸ ਨੂੰ, ਉਹਨੇ ਵੀ ਵੱਡੀ ਨੇ ਵੀ ਆਪਣੀ ਸਾਈਡ ਤੇ ਹੋ ਜਾਣਾ, ਮਾਸੀ ਆਪਣੇ ਘਰ ਚਲ ਜਾਣੀ, ਤੰਗੀ ਤਾਂ ਉਹੀ ਸੱਸ ਹੀ ਹੈ ਨਾ।
ਉਹੀ ਨਾ ਦੀਦੀ, ਉਹਨੂੰ ਪੁੱਛਣਾ ਨਹੀਂ ਕਿਸੇ ਨੇ, ਉਹਨੇ ਮੰਜੇ ਤੇ ਪਈ ਨੇ ਪਾਣੀ ਦੇ ਘੁੱਟ ਨੂੰ ਤਰਸਣਾ ਵੇਖੀ ਕੱਲ ਨੂੰ।
ਕਿਸੇ ਨੇ ਨਹੀਂ ਪੁੱਛਣਾ ਉਹਨੂੰ।
ਜਿੱਦਾਂ ਦੇ ਉਹਨੇ ਕੰਮ ਕੀਤੇ ਆ। ਦੀਦੀ, ਮੈਂ ਤਾਂ ਬਸ ਇਹੋ ਹੀ ਕਹਿੰਦੀ ਆ ਕਿ ਵਾਹਿਗੁਰੂ ਹੁਣ ਇਹਨਾਂ ਦੀ ਵਧੀਆ ਵਧੀਆ ਸੁਣ ਲੇਣਾ, ਚੱਲ ਜੀ ਦੇ ਦੇ, ਉਹਦੇ ਆਸਰੇ ਸਾਰੀ ਉਮਰ ਕੱਢ ਲੂਗੀ।
ਆ ਚੱਲ ਰੱਬ ਜੀ ਦੇ ਦੇ ਤੇ ਚੱਲ ਜ਼ਿੰਦਗੀ ਸੌਖੀ ਨਿਕਲ ਜੂਗੀ ਇਹਦੀ। ਰੁਪਿੰਦਰ, ਤੇਰੀ ਵੀ ਇੱਕ ਸਿਫਤ ਆ ਕਿ ਤੂੰ ਇਹਨੂੰ ਮਾਵਾਂ ਵਾਂਗੂ ਸਾਂਭਿਆ ਵਾ। ਚੱਲ ਅੱਗੇ ਵੀ ਦੋਵੇਂ ਜਣੇ ਰਲ ਕੇ ਰਿਹੋ ਤੇ ਚੱਲ ਜ਼ਿੰਦਗੀ ਸੌਖੀ ਨਿਕਲ ਜੂਗੀ ਦੋਵਾਂ ਦੀ।
ਹਾਂਜੀ ਦੀਦੀ, ਕਿੰਨੇ ਕਰਨਾ ਸੀ, ਮੈਂ ਹੀ ਕਰਨਾ ਸੀ। ਜੇ ਮੰਮੀ ਹੋਣੀ ਹੁੰਦੇ ਫੇਰ ਚਲੋ ਮੈਨੂੰ ਫਿਕਰ ਨਹੀਂ ਇੰਨੀ ਹੋਣੀ। ਚਲੋ ਹੁਣ ਸਾਰੇ ਕੰਮ ਅਸੀਂ ਕਰਨੇ ਆ।
ਆ ਜਾ ਕੇ ਹੁਣ ਤੁਸੀਂ ਹੋ ਇਹਦੇ।
ਹਾਂਜੀ, ਚਲੋ ਕੋਈ ਨਹੀਂ, ਬੈਠੋ ਦੀਦੀ ਤੇ ਮੈਂ ਚਾਹ ਦਾ ਕੰਮ ਕਰਾਂ।
ਹੋਰ ਲਵਲੀ, ਕਿੱਦਾਂ ਪੈਲੀ ਪੂਲੀ ਦਾ ਨਿਬੜ ਗਿਆ ਸਾਰਾ?
ਹਾਂਜੀ ਭਾਜੀ, ਉਹ ਤੇ ਨਿਬੜ ਹੀ ਗਿਆ ਸੀ, ਉਹ ਤੇ ਹੋ ਗਈ ਆ ਜੋਤ ਦੇ ਨਾਂ।
ਹੂੰ। ਠੀਕ ਆ।
ਇਹ ਆ ਵੀ ਵਾਹੁੰਦੇ ਅਜੇ ਉਹੀ ਆ।
ਅੱਛਾ।
ਚੱਲ ਕੋਈ ਗੱਲ ਨਹੀਂ, ਵਾਹੁਣ ਦਿੰਦੇ ਆ ਉਹਨਾਂ ਨੂੰ। ਇਹ ਆ ਵੀ ਨਾਂ ਤੇ ਤੇ ਹੋ ਹੀ ਗਈ ਆ, ਤੇ ਬਾਕੀ ਇਹ ਘਰ ਬਾਰ ਇਹਦਾ ਬਣ ਗਿਆ ਵਾ।
ਠੀਕ ਹੈ। ਹੂੰ।
ਆਹ ਤੇ ਹੁਣ ਰਹੀ ਜਾਏ ਉੱਧਰ, ਰੱਬ ਹੁਣ ਸੁਣ ਲੇ, ਚਲੋ ਜੀ ਦੇ ਦੇ ਇਹਨੂੰ ਤੇ ਉਹਦੇ ਆਸਰੇ ਚਲੋ ਦਿਨ ਕੱਟੀ ਜਾਊਗੀ।
ਠੀਕ ਆ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ?
ਫੋਨ ਹਾਂ ਵਧੀਆ। ਫੋਨ ਫਾਨ ਤਾਂ ਨਹੀਂ ਆਇਆ ਉੱਧਰੋਂ ਕੋਈ?
ਫੋਨ ਫਾਨ ਭਾਜੀ ਉੱਧਰੋਂ ਕੀ ਆਉਣਾ ਵਾ, ਉਹਨਾਂ ਦਾ ਤੇ ਇੰਨਾ ਮੰਦਾ ਹਾਲ ਹੋ ਗਿਆ ਵਾ ਨਾ ਕਿ ਪੁੱਛੋ ਕੁਛ ਨਾ।
ਹੂੰ। ਕੀ ਗੱਲ?
ਮੈਨੂੰ ਦੱਸਦੇ ਆ ਨਾ ਉਹਨਾਂ ਦੇ ਪਿੰਡ ਵਾਲੇ ਬੰਦੇ ਹੈਗੇ ਉੱਥੇ ਵੀ, ਨਾ ਨਹੁੰ ਪੁੱਤ ਪੁੱਛਦੇ ਆ।
ਅੱਛਾ। ਅੱਛਾ। ਹੂੰ।
ਤੇ ਮਾਸੀ ਜਿਹੜੀ ਬਹੁਤੀ ਸੀ, ਗਾੜੀ ਗਾੜੀ ਹੋ ਕੇ ਨੱਚਦੀ ਸੀ ਉਦੋਂ, ਕਹਿੰਦੀ ਵੀ ਜੋ ਕਰਨਾ ਤੁਸੀਂ ਕਰ ਲਓ।
ਹੂੰ। ਹੂੰ ਹੂੰ।
ਹੁਣ ਜਿਹੜੀ ਭੈਣ ਇੱਥੇ ਆਣ ਕੇ ਬੈਠੀ, ਉਹਨੇ ਵੀ ਨਹੀਂ ਰੱਖਿਆ, ਉਹਨੇ ਵੀ ਘਰੋਂ ਕੱਢਿਆ ਫਿਰ।
ਅੱਛਾ।
ਤੇ ਨਾ ਨਹੁੰ ਪੁੱਤ ਪੁੱਛਦੇ ਆ, ਹੁਣ ਉਹਨਾਂ ਦੇ ਭੁਗਤੀ ਨਹੀਂ ਆ ਘਰ, ਉਹਨਾਂ ਦੇ ਘਰ ਇੰਨਾ ਖਲਾਰਾ ਪਿਆ ਵਾ ਨਾ, ਪੁੱਛੋ ਹੀ ਕੁਛ ਨਾ।
ਅੱਛਾ ਮ ਹੂੰ। ਇਹ ਨਾ ਇੱਦਾਂ ਹੀ ਹੋਣੀ ਚਾਹੀਦੀ।
ਤੁਹਾਨੂੰ ਪਤਾ ਥੋੜ੍ਹਾ ਧੱਕਾ ਕੀਤਾ ਜੋਤ ਨਾਲ ਇਹਨਾਂ ਨੇ।
ਬਹੁਤ ਬਹੁਤ ਧੱਕਾ ਕੀਤਾ, ਬਹੁਤੀ ਚਲਾਕ ਬਣਦੀ ਸੀ ਨਾ ਮਾਸੀ।
ਆਹ ਰੱਬ ਤੇ ਫਿਰ ਉੱਤੇ ਵੇਖਦਾ ਸੀ ਨਾ।
ਗੱਲ ਤੇਰੀ ਠੀਕ ਆ ਲਵਲੀ।
ਹਾਂਜੀ,
ਉੱਦਣ ਅਸੀਂ ਦੋਵੇਂ ਜਣੇ ਗਏ ਸੀ ਅਤੇ ਕਿੱਦਾਂ ਗੱਲਾਂ ਕਰਦੀ ਸੀ ਨਾ ਮਾਸੀ, ਸਾਨੂੰ ਤਾਂ ਗੱਲ ਹੀ ਨਹੀਂ ਕਰਨ ਦਿੰਦੀ ਉਹ।
ਕੋਈ ਗੱਲ ਨਹੀਂ, ਹੁਣ ਨਹੁੰ ਪੁੱਤ ਨੇ ਲਾ ਲਈ ਆ ਨੁੱਕਰੀ, ਹੁਣ ਗੱਲਾਂ ਕਰੂਗੀ ਨਾ ਚੰਗੀ ਤਰ੍ਹਾਂ ਹੀ ਉਹਨਾਂ ਨਾਲ।
ਠੀਕ ਹੈ ਠੀਕ ਹੈ। ਕੋਈ ਗੱਲ ਨਹੀਂ, ਮਾਲਕ ਤੇ।
ਉਹਨਾਂ ਨੂੰ ਵੀ ਸੋਝੀ ਆ ਗਈ ਆ ਨਾ ਹੁਣ, ਸਭ ਕੁਝ ਤੇ ਹੱਥੋਂ ਗਵਾ ਲਿਆ ਵਾ।
ਹਾਂ ਹਾਂ
ਜੇ ਹੁਣ ਜੋਤ ਉੱਥੇ ਰਹਿੰਦੀ ਤੇ ਪੈਸੇ ਉਹਨਾਂ ਕੋਲ ਹੀ ਰਹਿਣੇ ਸੀ, ਅਸੀਂ ਕਿਹੜੇ ਲੈ ਆਉਣੇ ਸੀ ਉੱਥੋਂ।
ਬਿਲਕੁਲ।
ਤੇ ਹੁਣ ਪੈਲੀ ਵੀ ਗਈ ਤੇ ਪੈਸੇ ਵੀ ਗਏ, ਨਹੁੰ ਪੁੱਤ ਤਾਂ ਪੈਂਦੇ ਉਹਨੂੰ।
ਰੱਬ ਤੇ ਉੱਪਰ ਦੇਖਦਾ ਨਾ, ਐਵੇਂ ਥੋੜ੍ਹਾ ਲੋਕੀ ਕਹਿੰਦੇ ਆ ਜੈਸੀ ਕਰਨੀ ਵੈਸੀ ਭਰਨੀ।
ਆਹੋ, ਉਹ ਠੀਕ ਆ ਭਾਜੀ ਤੁਹਾਡੀ ਵੀ ਗੱਲ, ਜਿੱਦਾਂ ਦਾ ਉਹਨਾਂ ਕੰਮ ਕੀਤਾ ਸੀ ਨਾ, ਉਹਦਾ ਫਲ ਉਹਨਾਂ ਨੂੰ ਮਿਲ ਗਿਆ ਵਾ। ਚਲੋ ਛੱਡੋ ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਗੱਲਾਂ ਤੇ ਸਾਰੀ ਰਾਤ ਨਹੀਂ ਮੁੱਕਣੀਆਂ। ਤੇ ਆਓ ਤੁਹਾਨੂੰ ਜੋਤ ਦਾ ਘਰ ਵਿਖਾ ਲਾਂ ਮੈਂ, ਆ ਜਾਓ।
ਚਲੋ ਠੀਕ।